ਮੇਰੇ ਰਾਮ, ਮੇਰੇ ਰਾਮ, ਹਰ ਜਨ ਕੇ ਹਉ ਬਲ। ਮੇਰੇ ਰਾਮ, ਮੇਰੇ ਰਾਮ, ਹਰ ਜਨ ਕੇ ਹਉ ਬਲ ਬਲ ਬਲ। ਮੇਰੇ ਰਾਮ, ਮੇਰੇ ਰਾਮ, ਹਰ ਜਨ।
ਦੇਸ਼ ਵਿਦੇਸ਼ ਦੇ ਵਿੱਚ ਵਸਦੀਆਂ ਸਮੂਹ ਸੰਗਤਾਂ ਨੂੰ ਦਾਸ ਜਗਜੀਤ ਸਿੰਘ ਰਿਆੜ ਦੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸਾਧ ਸੰਗਤ ਜੀ, ਜੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਾਵਨ ਪਵਿੱਤਰ ਸਥਾਨਾਂ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਜੋ ਚੁਪਹਿਰਾ ਲੱਗਦਾ ਹੈ, ਸੰਗਤਾਂ ਦੂਰ ਦਰਾਂਡਿਆਂ ਤੋਂ ਹਰ ਐਤਵਾਰ ਇੱਥੇ ਆਣ ਕੇ 12 ਵਜੇ ਤੋਂ ਲੈ ਕੇ 4 ਵਜੇ ਤੱਕ ਗੁਰਬਾਣੀ ਦਾ ਜਾਪ ਕਰਦੀਆਂ ਨੇ। ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ ਤੇ ਇੱਥੇ ਗੁਰੂ ਕੇ ਲੰਗਰ ਦੀ ਜਿਹੜੀ ਬਹੁਤ ਜ਼ਿਆਦਾ ਛਕਣ ਦੇ ਵਿੱਚ ਪਰੇਸ਼ਾਨੀ ਆਉਂਦੀ ਹੈ ਸੰਗਤਾਂ ਨੂੰ, ਕਿਉਂਕਿ ਇੱਕ ਗੁਰੂ ਕਾ ਲੰਗਰ ਹਾਲ ਹੈ, ਉਹਦੇ ਵਿੱਚ ਸਾਰੀਆਂ ਸੰਗਤਾਂ ਛਕ ਨਹੀਂ ਪਾਉਂਦੀਆਂ। ਇਸ ਕਰਕੇ ਅਸੀਂ ਐਤਵਾਰ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਹਰ ਐਤਵਾਰ ਇੱਥੇ ਗੁਰੂ ਕਾ ਲੰਗਰ ਚੱਲਦਾ ਹੈ, ਤਾਂ ਜੋ ਜਿਹੜੀਆਂ ਸੰਗਤਾਂ ਇੱਥੇ ਬਾਣੀ ਪੜ੍ਹਨ ਆਉਂਦੀਆਂ ਨੇ ਉਹਨਾਂ ਸੰਗਤਾਂ ਨੂੰ ਲੰਗਰ ਗੁਰੂ ਦਾ ਛਕਾਇਆ ਜਾਵੇ ਤੇ ਸੰਗਤਾਂ ਦੇ ਚਰਨਾਂ ਵਿੱਚ ਜਿਹੜੀ ਸੇਵਾ ਕੀਤੀ ਜਾਵੇ। ਇਹ ਚਾਰ ਚੁਫੇਰੇ ਤੋਂ ਜਿਹੜੀਆਂ ਸੰਗਤਾਂ ਜੁੜੀਆਂ ਹੋਈਆਂ ਨੇ, ਨਗਰਾਂ ਤੋਂ, ਸ਼ਹਿਰਾਂ ਤੋਂ, ਇੱਥੇ ਆਣ ਕੇ ਸੇਵਾ ਨਿਭਾਉਂਦੀਆਂ ਨੇ ਜੀ।
ਕਾਹਦਾ ਲੰਗਰ ਲਗਾਇਆ ਗਿਆ ਅੱਜ ਚਾਰ?
ਇਹ ਅੱਜ ਪੂੜੀਆਂ ਦੇ ਲੰਗਰ ਚੱਲ ਰਹੇ ਆ ਜੀ, ਬਣ ਰਹੇ ਆ, ਤਿਆਰ ਹੋ ਰਹੇ ਆ ਤੇ ਕਦੇ-ਕਦੇ ਮਿੱਸੇ ਪ੍ਰਸ਼ਾਦਿਆਂ ਦੇ ਲੰਗਰ ਤਿਆਰ ਹੋ ਜਾਂਦੇ ਨੇ, ਕਦੇ-ਕਦੇ ਕੜ੍ਹੀ ਚੌਲ ਦੇ ਲੰਗਰ ਤਿਆਰ ਹੋ ਜਾਂਦੇ ਨੇ। ਜਿਵੇਂ ਜਿਵੇਂ ਰਸਤਾਂ ਬਸਤਾਂ ਸੰਗਤਾਂ ਵੱਲੋਂ ਆਉਂਦੀਆਂ ਨੇ, ਉਸੇ ਹਿਸਾਬ ਨਾਲ ਜੋ ਗੁਰੂ ਕਾ ਲੰਗਰ ਅਸੀਂ ਜੋ ਤਿਆਰ ਕਰਦੇ ਹਾਂ ਕਿ ਗੁਰੂ ਕੀਆਂ ਸੰਗਤਾਂ ਨੂੰ ਲੰਗਰ ਛਕਾਇਆ ਜਾਵੇ। ਨਾਲ ਜਲ ਵਰਤ ਰਿਹਾ ਹੈ। ਸੰਗਤਾਂ ਹੁਣ ਗਰਮੀ ਦੇ ਦਿਨ ਆ ਰਹੇ ਨੇ ਤੇ ਸੰਗਤਾਂ ਆਣ ਕੇ ਜਲ ਵੀ ਛਕਦੀਆਂ ਨੇ। ਇੱਥੇ ਜੋ ਜਲ ਦੀ ਵੀ ਬਹੁਤ ਲੋੜ ਹੈ, ਜਲ ਵੀ ਵਰਤ ਰਿਹਾ ਹੈ ਤੇ ਗੁਰੂ ਕੇ ਲੰਗਰ ਵੀ ਇੱਥੇ ਚੱਲ ਰਹੇ ਨੇ।
ਵਾਹਿਗੁਰੂ, ਤੁਸੀਂ ਕਿਵੇਂ ਜੁੜੇ ਬਾਬਾ ਦੀਪ ਸਿੰਘ ਜੀ ਨਾਲ?
ਇਹ ਵਾਹਿਗੁਰੂ ਜੀ, ਅਸੀਂ ਵੀ ਇੱਥੇ ਦਰਸ਼ਨ ਕਰਨ ਵਾਸਤੇ ਆਏ ਸੀ ਇੱਕ ਦਿਨ ਐਤਵਾਰ ਵਾਲੇ ਦਿਨ। ਉਸ ਤਰ੍ਹਾਂ ਦੇ ਅੱਗੋਂ ਪਿੱਛੋਂ ਵੀ ਚਲੋ ਆ ਜਾਈਦਾ ਹੈ। ਐਤਵਾਰ ਵਾਲੇ ਦਿਨ ਆਏ ਸੀ ਤੇ ਕਿਸੇ ਨੇ ਇੱਥੇ ਲੰਗਰ ਲਗਾਇਆ ਸੀ, ਪ੍ਰਸ਼ਾਦੇ ਵਰਤ ਰਹੇ ਸੀ ਤੇ ਸੰਗਤਾਂ ਇੱਕ ਇੱਕ ਪ੍ਰਸ਼ਾਦਾ ਲੈਣ ਦੇ ਲਈ ਇੱਕ ਦੂਜੇ ਦੇ ਉੱਪਰ ਦੀ ਹੋ ਹੋ ਕੇ ਪ੍ਰਸ਼ਾਦੇ ਲੈ ਰਹੀਆਂ ਸੀ ਤੇ ਇੱਕ ਇੱਕ ਪ੍ਰਸ਼ਾਦਾ ਮਸਾਂ ਬੜੀ ਮੁਸ਼ਕਲ ਦੇ ਨਾਲ ਮਿਲਦਾ ਪਿਆ ਸੀ।
ਤੇ ਸਾਡੇ ਨਾਲ ਸਿੰਘ ਸੀ ਤੇ ਉਹ ਵੀ ਕਹਿੰਦੇ, ਬਾਬਾ ਜੀ ਦੇਖੋ ਸੰਗਤਾਂ ਕਿੰਨੇ ਪਰੇਸ਼ਾਨ ਹੋ ਕੇ ਇੱਕ ਇੱਕ ਪ੍ਰਸ਼ਾਦਾ ਲੈ ਰਹੀਆਂ ਨੇ, ਤੇ ਆਪਾਂ ਵੀ ਕੋਈ ਹੰਭਲਾ ਮਾਰੀਏ, ਤੁਸੀਂ ਕਰੋ ਕੋਈ ਉਪਰਾਲਾ ਕਰੋ, ਜਿੱਥੇ ਇੰਨੇ ਉਪਰਾਲੇ ਕਰਦੇ ਜੇ ਗੁਰਮਤਿ ਪ੍ਰਚਾਰ ਦੇ ਲਈ, ਤੇ ਇਹ ਵੀ ਅਸੀਂ ਕੋਈ ਸੇਵਾ ਕਰੀਏ। ਤੇ ਅਸੀਂ ਤੇ ਇੱਕ ਦੋ ਐਤਵਾਰ ਵਾਸਤੇ ਹੀ ਅਸੀਂ ਇੱਥੇ ਆਏ ਸੀ ਵੀ ਚਲੋ ਇੱਕ ਦੋ ਐਤਵਾਰ ਅਸੀਂ ਇੱਥੇ ਲੰਗਰ ਲਗਾਉਂਦੇ ਹਾਂ। ਤੇ ਉਹ ਜਿਉਂ-ਜਿਉਂ ਅਸੀਂ ਇੱਥੇ ਆਏ ਹਾਂ ਤੇ ਤਿਵੇਂ ਤਿਵੇਂ ਸੰਗਤਾਂ ਦਾ ਸਹਿਯੋਗ ਮਿਲਿਆ ਹੈ। ਤੇ ਫਿਰ ਅਸੀਂ ਹੁਣ ਤਕਰੀਬਨ 1 ਸਾਲ ਹੋ ਗਿਆ ਜੀ, ਤੇ ਗੁਰੂ ਕੀ ਲੰਗਰ ਦੀ ਸੇਵਾ ਇੱਥੇ ਮਹਾਰਾਜ ਦੀ ਕਿਰਪਾ ਨਾਲ ਹਰ ਐਤਵਾਰ ਚੱਲ ਰਹੀ ਹੈ। ਬਹੁਤ ਕਿਰਪਾ ਹੋ ਰਹੀ ਮਹਾਰਾਜ ਦੀ।
ਕਿੰਨੀ ਕੁ ਐਤਵਾਰ ਦੀ ਉਡੀਕ ਰਹਿੰਦੀ ਹੈ ਜੀ?
ਇੱਥੇ ਬਹੁਤ ਉਡੀਕ ਰਹਿੰਦੀ ਆ ਜੀ, ਪਤਾ ਹੁੰਦਾ ਕਿ ਹੁਣ ਐਤਵਾਰ ਆ ਰਿਹਾ ਹੈ ਤੇ ਗੁਰੂ ਕੀਆਂ ਸੰਗਤਾਂ ਵਾਸਤੇ ਲੰਗਰ ਲਗਾਉਣੇ ਨੇ, ਤੇ ਧਿਆਨ ਰਹਿੰਦਾ ਕਿ ਹੁਣ ਰਸਤਾਂ ਬਸਤਾਂ ਇਕੱਠੀਆਂ ਕਰੀਏ ਜੋ ਐਤਵਾਰ ਸਾਰੀਆਂ ਬਣਨੀਆਂ ਨੇ। ਤੇ ਉਹ ਫਿਰ ਬਹੁਤ ਜ਼ਿਆਦਾ ਧਿਆਨ ਰਹਿੰਦਾ ਐਤਵਾਰ ਦਾ ਕਿ ਸੰਗਤਾਂ ਨੂੰ ਕਹਿ ਕੇ ਫਿਰ ਰਸਤਾਂ ਬਸਤਾਂ ਲਈਦੀਆਂ ਹਨ ਕਿ ਸਾਨੂੰ ਆਹ ਚੀਜ਼ ਦੀ ਲੋੜ ਹੈ। ਕੋਈ ਸੰਗਤ ਆਟੇ ਦੀ ਸੇਵਾ ਕਰਦੀ, ਕੋਈ ਰਿਫਾਈਂਡ ਦੀ ਸੇਵਾ ਕਰਦੀ, ਤੇ ਇਸੇ ਤਰ੍ਹਾਂ ਸੰਗਤਾਂ ਨੂੰ ਸੇਵਾ ਲਾ ਦਈਦੀ ਹੈ। ਤੇ ਬਹੁਤ ਜ਼ਿਆਦਾ ਉਡੀਕ ਰਹਿੰਦੀ ਹੈ ਐਤਵਾਰ ਦੀ ਕਿ ਸੰਗਤਾਂ ਦੇ ਚਰਨਾਂ ਵਿੱਚ ਜਾ ਕੇ ਸੇਵਾ ਨਿਭਾਉਣੀ ਆ। ਇਹ ਸਾਰੀਆਂ ਬੀਬੀਆਂ, ਇਹ ਸਾਰੇ ਸਿੰਘ ਸੇਵਾਦਾਰ ਬਹੁਤ ਭਾਵਨਾ ਦੇ ਨਾਲ, ਉਤਸ਼ਾਹ ਦੇ ਨਾਲ ਪਹੁੰਚ ਕੇ ਇੱਥੇ ਸੇਵਾ ਨਿਭਾਉਂਦੇ ਨੇ, ਬੜੀ ਚੜ੍ਹਦੀ ਕਲਾ ਦੇ ਨਾਲ, ਤਨ ਮਨ ਦੇ ਨਾਲ ਸੇਵਾ ਨਿਭਾਉਂਦੇ ਨੇ ਤੇ ਸੰਗਤਾਂ ਨਾਲ ਧਨ ਦੇ ਨਾਲ ਵੀ ਸੇਵਾ ਨਿਭਾਉਂਦੀਆਂ। ਬੜੀ ਚੜ੍ਹਦੀ ਕਲਾ ਹੋ ਰਹੀ, ਬਾਬਾ ਦੀਪ ਸਿੰਘ ਜੀ ਦੀ ਕਿਰਪਾ ਹੋ ਰਹੀ ਹੈ।
ਚੁਪਹਿਰਾ ਸਾਹਿਬ ਕੱਟਣ ਸੰਗਤ ਕਿੱਥੋਂ ਕਿੱਥੋਂ ਆਉਂਦੀ ਹੈ ਤੇ ਕਿੰਨੀ ਕੁ ਸੰਗਤ ਹੋ ਜਾਂਦੀ ਹੈ ਜੀ ਇਸ
ਇਹ ਗੁਰੂ ਪਿਆਰਿਓ, ਜਿਉਂ-ਜਿਉਂ ਸੰਗਤਾਂ ਦੇ ਨਾਲ ਮਿਲਾਪ ਹੁੰਦਾ, ਪਤਾ ਲੱਗਦਾ ਕਿ ਸੰਗਤਾਂ ਯੂਪੀ ਤੋਂ ਵੀ ਆ ਰਹੀਆਂ ਨੇ ਹਰ ਐਤਵਾਰ। ਅਜੇ ਹੁਣੇ ਹੀ ਕੁਝ ਸੰਗਤ ਮਿਲ ਕੇ ਗਈ ਆ, ਉਹ ਸੰਗਤ ਦਿੱਲੀ ਤੋਂ ਆਈ ਸੀ। ਕਹਿੰਦੇ ਅਸੀਂ ਇੱਥੇ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਵਿੱਚ ਹਰ ਐਤਵਾਰ ਪਹੁੰਚਦੇ ਹਾਂ। ਇਸ ਤਰ੍ਹਾਂ ਜਿਉਂ-ਜਿਉਂ ਸੰਗਤਾਂ ਨੂੰ ਮਿਲਦੇ ਹਾਂ, ਪਤਾ ਲੱਗਦਾ ਹੈ ਕਿ ਕੋਈ ਸੰਗਤ ਦਿੱਲੀ ਤੋਂ ਆ ਰਹੀ ਹੈ, ਕੋਈ ਯੂਪੀ ਤੋਂ ਆ ਰਹੇ ਨੇ, ਕੋਈ ਉੱਤਰਾਖੰਡ ਤੋਂ ਆ ਰਹੇ ਨੇ, ਕੋਈ ਹਰਿਆਣੇ ਤੋਂ ਸੰਗਤ ਆ ਰਹੀ ਹੈ। ਬਹੁਤ ਦੂਰੋਂ ਦੂਰੋਂ, ਇੱਥੋਂ ਤੱਕ ਕਿ ਵਿਦੇਸ਼ਾਂ ਤੋਂ ਵੀ ਸੰਗਤ ਇੱਥੇ ਪਹੁੰਚ ਰਹੀ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਵਿੱਚ।
ਦੇਸ਼ਾਂ ਵਿਦੇਸ਼ਾਂ ਵਿੱਚੋਂ ਆਉਂਦੀ ਹੈ।
ਹਾਂਜੀ, ਬਹੁਤ ਜ਼ਿਆਦਾ ਸੰਗਤ ਇੱਥੇ ਪਹੁੰਚਦੀ ਹੈ ਜੀ।
ਕਿੰਨੀਆਂ ਕੁ ਮੁਰਾਦਾਂ ਪੂਰੀਆਂ ਹੁੰਦੀਆਂ ਨੇ ਜੀ ਇਸ ਸਥਾਨ?
ਦੇਖੋ ਜੀ, ਇਹ ਸੰਗਤਾਂ ਭਾਵਨਾ ਦੇ ਨਾਲ ਆਉਂਦੀਆਂ ਨੇ ਇੱਥੇ, ਭਾਵਨਾ ਦੇ ਨਾਲ ਆਣ ਕੇ ਬਾਣੀ ਪੜ੍ਹਦੀਆਂ ਨੇ। ਇੱਥੇ ਬੈਠਣ ਨੂੰ ਜਗ੍ਹਾ ਨਹੀਂ ਮਿਲਦੀ। ਸੰਗਤਾਂ ਵੇਖੋ, 12 ਵਜੇ ਬਾਣੀ ਦੇ ਜਾਪ ਸ਼ੁਰੂ ਹੁੰਦੇ ਨੇ ਤੇ ਸੰਗਤਾਂ ਆਣ ਕੇ ਇੱਥੇ 6 ਵਜੇ ਆਣ ਕੇ ਬੈਠ ਜਾਂਦੀਆਂ ਸਵੇਰ ਵੇਲੇ, ਕੋਈ 8 ਵਜੇ ਆਣ ਕੇ ਬੈਠ ਜਾਂਦਾ, ਜਿੱਥੇ ਜਿੱਥੇ ਜਗ੍ਹਾ ਮਿਲਦੀ ਆ। ਤੁਸੀਂ ਇੱਥੋਂ ਵੇਖੋ ਕਿ ਕਿੰਨੀ ਭਾਵਨਾ ਸੰਗਤਾਂ ਦੇ ਵਿੱਚ ਕਿ 4-4, 5-5 ਘੰਟੇ ਪਹਿਲਾਂ ਹੀ ਆਣ ਕੇ ਜਗ੍ਹਾ ਮੱਲ ਲੈਂਦੀਆਂ ਨੇ ਤੇ ਫਿਰ 4 ਵਜੇ ਤੱਕ ਸੰਗਤਾਂ ਦੇ ਚੌਂਕੜੇ ਲੱਗੇ ਰਹਿੰਦੇ ਨੇ। ਇੰਨੀ ਭਾਵਨਾ ਆ, ਗੁਰਬਾਣੀ ਦਾ ਜਪ ਕਰਦੀਆਂ ਨੇ ਸੰਗਤਾਂ, ਗੁਰੂ ਕੀ ਸੰਗਤ ਕਰਦੀਆਂ ਨੇ। ਦੇਖੋ, ਤੇ ਕਬੀਰ ਸਾਹਿਬ ਜੀ ਨੇ ਵੀ ਆਖਿਆ, ਕਬੀਰ ਏਕ ਘਰੀ ਆਧੀ ਘਰੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸਟੇ ਜੋ ਕੀਨੇ ਸੋ ਲਾਭ। ਇਹ ਲਾਭ ਹੀ ਮਿਲਦਾ ਆ, ਬੜੀ ਕਿਰਪਾ ਹੁੰਦੀ ਆ। ਕੋਈ ਦੁੱਧ ਦੀ ਦਾਤ ਮੰਗਦਾ, ਕੋਈ ਪੁੱਤ ਦੀ ਦਾਤ ਮੰਗਦਾ, ਕੋਈ ਆਪਣੇ ਕਾਰੋਬਾਰ ਦੀ ਦਾਤ ਮੰਗਦਾ, ਕੋਈ ਆਪਣੇ ਦੁੱਖਾਂ ਨੂੰ ਨਿਵਰਤ ਕਰਨ ਦੇ ਲਈ ਗੁਰੂ ਸਾਹਿਬ ਦੇ ਚਰਨਾਂ ਵਿੱਚ ਆਉਂਦਾ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਬੜੀ ਕਿਰਪਾ ਕਰਦੇ ਨੇ, ਸਭ ਦੀਆਂ ਮਨ ਦੀਆਂ ਭਾਵਨਾਵਾਂ ਪੂਰੀਆਂ ਕਰਦੇ।
ਨਹੀਂ ਜਾਂਦੀ।
ਕੋਈ ਖਾਲੀ ਨਹੀਂ ਮੁੜਦਾ। ਕੋਈ ਸਿੱਖੀ ਦੀ ਦਾਤ ਮੰਗਦਾ, ਕੋਈ ਰੱਬ ਦੇ ਨਾਮ ਦੀ ਦਾਤ ਮੰਗਦਾ, ਕੋਈ ਅੰਮ੍ਰਿਤ ਦੀ ਦਾਤ ਮੰਗਦਾ। ਜਿਵੇਂ ਜਿਵੇਂ ਦੀ ਭਾਵਨਾ ਲੈ ਕੇ ਕੋਈ ਆਉਂਦਾ ਹੈ ਤੇ ਤਿਵੇਂ ਤਿਵੇਂ ਸੰਗਤਾਂ ਦੀ ਭਾਵਨਾ ਜਿਹੜੀ ਆ ਉਹ ਪੂਰੀ ਹੁੰਦੀ ਹੈ। ਇਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਅਮਰ ਸ਼ਹੀਦ, ਜੋ ਦਮਦਮੀ ਟਕਸਾਲ ਦੇ ਪਹਿਲੇ ਜਥੇਦਾਰ ਨੇ, ਪਹਿਲੇ ਮੁਖੀ ਨੇ, ਤੇ ਬਾਬਾ ਦੀਪ ਸਿੰਘ ਜੀ ਨੇ ਆਪਣੇ ਹੱਥੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਲਿਖੇ ਨੇ, ਇਹ ਸੇਵਾ ਨਿਭਾਈ ਹੈ, ਸਿੰਘਾਂ ਨੂੰ ਗੁਰਬਾਣੀ ਦੇ ਅਰਥ ਪੜ੍ਹਾਏ ਨੇ ਤੇ ਹੁਣ ਵੀ ਦਮਦਮੀ ਟਕਸਾਲ ਦੇ ਵਿੱਚ ਗੁਰਬਾਣੀ ਦੇ ਅਰਥ ਪੜ੍ਹਾਏ ਜਾਂਦੇ ਨੇ ਸਿੰਘਾਂ ਨੂੰ, ਭੁਜੰਗੀਆਂ ਨੂੰ। ਬੜੀ ਕਿਰਪਾ ਬਾਬਾ ਦੀਪ ਸਿੰਘ ਜੀ ਦੀ ਵਰਤ ਰਹੀ ਹੈ ਜੀ।
ਬਾਬਾ ਜੀ, ਇਹ ਜੋ ਲੰਗਰ ਤੁਹਾਡੇ ਵੱਲੋਂ ਲਗਾਇਆ ਗਿਆ ਹੈ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਚੱਲੇਗਾ?
ਇਹ ਗੁਰੂ ਪਿਆਰਿਓ, ਅਸੀਂ ਸਵੇਰੇ ਤੜਕੇ ਹੀ ਆ ਜਾਂਦੇ ਹਾਂ, ਆਣ ਕੇ ਸਾਰਾ ਪ੍ਰਬੰਧ ਕਰੀਦਾ ਹੈ, ਟੈਂਟ ਤੋਂ, ਦੁਕਾਨ ਤੋਂ ਸਾਰਾ ਸਮਾਨ ਲੈ ਕੇ ਆਈਦਾ, ਆਣ ਕੇ ਚਾਨਣੀਆਂ ਲਗਾਈ ਦੀਆਂ, ਫਿਰ ਸਾਰੀਆਂ ਰਸਤਾਂ ਬਸਤਾਂ ਲਿਆ ਕੇ ਤਿਆਰੀ ਕਰੀਦੀ, ਭਾਂਡਾ ਟੀਂਡਾ ਮਾਂਜ ਕੇ ਫਿਰ ਸਾਰੇ ਸੇਵਾਦਾਰ ਇੱਥੇ ਸੇਵਾ ਨਿਭਾਉਂਦੇ ਨੇ ਤੇ ਜਿਉਂ-ਜਿਉਂ ਸੇਵਾ ਨਿਭਾਉਂਦੇ ਨੇ ਤਿਵੇਂ ਤਿਵੇਂ ਤਿਆਰੀ ਹੁੰਦੀ ਜਾਂਦੀ ਆ। ਤੇ ਤਕਰੀਬਨ 3 ਵਜੇ ਅਸੀਂ ਅਰਦਾਸ ਬੇਨਤੀ ਕਰਦੇ ਹਾਂ ਤੇ 3 ਵਜੇ ਤੋਂ ਲੈ ਕੇ 5 ਵਜੇ ਤੱਕ ਜੋ ਇਹ ਗੁਰੂ ਕੇ ਲੰਗਰ ਚੱਲਦੇ ਨੇ। ਇਹ ਉਹ ਪਹਿਲਾਂ ਸਾਰਾ ਸਮਾਂ ਗੁਰੂ ਕਾ ਲੰਗਰ ਤਿਆਰ ਹੁੰਦਾ ਰਹਿੰਦਾ, ਹੁਣ ਵੀ ਪੂੜੀਆਂ ਤਿਆਰ ਹੋ ਰਹੀਆਂ ਨੇ।
ਠੀਕ ਹੈ ਜੀ।
ਹਾਂਜੀ, ਬਹੁਤ ਧੰਨਵਾਦ ਜੀ ਗੁਰੂ ਪਿਆਰਿਓ, ਤੁਸੀਂ ਆਣ ਕੇ ਕਵਰੇਜ ਕੀਤੀ ਆ, ਇਹ ਲੰਗਰ ਦੇ ਵਿੱਚ ਸੇਵਾ ਹੁੰਦੀ ਵੇਖ ਕੇ ਬਹੁਤ ਧੰਨਵਾਦ ਤੁਹਾਡਾ। ਚੜ੍ਹਦੀ ਕਲਾ ਗੁਰੂ ਮਹਾਰਾਜ ਤੁਹਾਨੂੰ ਵੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।